ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਤੇ ਕੁਲਵੀਰ, ਤੇਰਾ ਕੀ ਹਾਲ ਚਾਲ ਆ? ਕਰਨ ਲੱਗ ਗਿਆ ਪੁੱਤ, ਹੈਂ? ਆ ਕਰਨ ਲੱਗ ਗਿਆ। ਲਿਖਣਾ, ਲਿਖਦਾ ਕਾਹਤੋਂ ਨਹੀਂ? ਹਾਂ, ਵੈਰੀ ਨਾਈਸ। ਬੋਲ ਕੇ ਲਿਖਣਾ, ਟੈਂਕਾ, ਠੱਠਾ, ਡੱਡਾ, ਢੱਡਾ। ਆ ਢੱਡਾ ਗਲਤ ਆ।
ਮੰਮੀ ਵੀ ਦੁਲਾ।
ਆ ਢੱਡਾ ਗਲਤ ਆ ਬੇਟਾ, ਆ ਵੇਖੋ।
ਇਹ ਸਹੀ ਹੈ।
ਹਾਂ, ਇਹ ਸਹੀ ਹੈ, ਇਹ ਬਿਲਕੁਲ ਰਾਈਟ ਆ। ਇਹ ਗਲਤ ਆ, ਇਹਦਾ ਹੋਰ ਹੀ ਕੁਝ ਕਰ ਦਿੱਤਾ ਤੂੰ।
ਬਾਬਾ ਜੀ, ਮੈਨੂੰ ਫੜਤਾ ਇਹਦਾ।
ਇੱਥੋਂ ਇੱਕ ਲਾਈਨ ਛੱਡ ਕੇ।
ਆਵੇ ਇੱਥੇ।
ਇੱਕ ਲਾਈਨ ਛੱਡ ਕੇ ਲਿਖੋ ਬੇਟਾ, ਇੱਕ ਲਾਈਨ ਛੱਡ ਕੇ।
ਬਾਹਰ ਬਸ ਤਾਂ ਬੈਠਾ ਹੁੰਦੇ।
ਆ ਕੁਲਵੀਰ ਨੇ ਆਪਦਾ ਟੈਂਟ ਹਾਊਸ ਲਾ ਲਿਆ ਨੈਟ। ਪਹਿਲਾਂ ਇਹ ਦੂਸਰੇ ਟੈਂਟ ਹਾਊਸ 'ਚ ਬੈਠਦਾ ਹੁੰਦਾ ਸੀ ਗਾਇਸ, ਤੇ ਹੁਣ ਘਰ ਵਾਲੇ 'ਚ, ਹਨਾ, ਤੇ ਉਹਦੇ 'ਚ ਹੁਣ ਗਰਮੀ ਆ ਗਈ ਸੀ, ਬੈਠਣੇ 'ਚ ਦਿੱਕਤ ਸੀ, ਫਿਰ ਅਸੀਂ ਇਹਨੂੰ ਆ ਨੈਟ ਦੀ ਜਾਲੀ ਜੀ ਲਿਆਤੀ। ਪਰ ਹੁਣ ਇਹ ਪ੍ਰੋਬਲਮ ਆ ਕਿ ਸਾਨੂੰ ਵੀ ਕਹਿੰਦਾ ਵਿੱਚ ਹੀ ਸੌਂ, ਅਸੀਂ ਇਹਦੇ 'ਚ ਐਡਜਸਟ ਨਹੀਂ ਹੁੰਦੇ ਨੇ, ਸਾਰਾ ਬੈੱਡ ਰੋਕਿਆ ਹੋਇਆ। ਦੱਸੋ ਅਸੀਂ ਕਿੱਥੇ ਸੋਈਏ?
ਆਪੂ ਤੇ ਬੈਠ ਗਏ।
अपन तो सुबह तो लेकर शाम तक अपन तो यहाँ पे ही डेरा लाता है, बीच में खाना पीना, स्टडी।
आपू तो ये महल है, आप भी ते सो।
ओके, अपन का महल है, अपन को बीच में सोना है इसके। अपन का तो खुद महल है तो ठीक है। ਤੇ ਇਹਦੇ 'ਚ ਥੋੜੀ ਜਿਹੀ ਡਿਸਟਰਬੈਂਸ ਸਾਨੂੰ ਐਵੇਂ ਹੁੰਦੀ ਹੈ ਕਿ ਸਾਨੂੰ ਇਹਦੇ 'ਚ ਵੜਨ 'ਚ ਦਿੱਕਤ ਜਿਹੀ ਆਉਂਦੀ ਹੈ, ਸਾਨੂੰ ਆਦਤ ਹੀ ਨਹੀਂ ਅਸੀਂ ਮੱਛਰਦਾਨੀ ਜਿਹੀ 'ਚ ਸੋਈਏ। ਤੇ ਇਹ ਹੁਣ ਆਹ ਲਾ ਕੇ ਨੈਟ ਦੀ ਬੈਠਾ ਹੋਇਆ ਵਾ। ਮੈਂ ਇਹਦੇ ਪਾਪਾ ਨੂੰ ਕਿਹਾ ਸੀ ਉਸ ਦਿਨ, ਜਿਸ ਦਿਨ ਲੈ ਕੇ ਆਏ ਨਾ, ਮੈਂ ਕਿਹਾ ਆਪਾਂ ਸਿੰਗਲ ਵਾਲੀ ਲੈ ਲਈਏ।
ਮਮਾ ਜੀ।
ਵੀ ਇੱਕ ਪਾਸੇ।
ਪ੍ਰੋਬਲਮ, ਅੰਦਰ ਕੋਈ ਨਹੀਂ ਮੱਛਰ ਆਏਗਾ, ਨੋ ਪ੍ਰੋਬਲਮ, ਮੱਛਰ ਦੀ ਕੋਈ ਨਹੀਂ।
ਕਿਉਂ ਨਹੀਂ? ਤੈਨੂੰ ਤਾਂ ਲੱਗਦਾ ਨਾ ਕਿ ਨੋ ਪ੍ਰੋਬਲਮ, ਮੱਛਰ ਨਹੀਂ ਆਊਗਾ, ਸਾਨੂੰ ਦਿੱਕਤ ਹੁੰਦੀ, ਸਾਡਾ ਸਾਹ ਜਿਹਾ ਬੰਦ ਹੁੰਦਾ। ਇਹਦੇ ਪਾਪਾ ਨੂੰ ਮੈਂ ਕਿਹਾ ਸੀ ਆਪਾਂ ਸਿੰਗਲ ਵਾਲੀ ਲਈਏ ਵੀ ਇਹਦੇ ਵਾਸਤੇ ਸਿੰਗਲ ਵਾਲੀ ਠੀਕ ਰਹੂਗੀ, ਹਨਾ, ਬਟ ਨਹੀਂ।
ਤੂੰ ਪੈ ਜਾ ਕਰ, ਤੈਨੂੰ ਠੰਡ ਆਈ ਹੋਈ, ਇੱਥੇ ਨਾ ਪੈ ਕਰੋ, ਮੈਨੂੰ ਠੰਡ।
ਕੁਲਵੀਰ ਨੂੰ ਤਾਂ ਪਤਾ ਨਹੀਂ ਕਿੰਨੀ। ਕੁਲਵੀਰ, ਏਸੀ ਬੰਦ ਕਰਦਾ।
ਕਿਉਂ?
ਗਰਮੀ, ਠੰਡ ਨਹੀਂ ਲੱਗਦੀ ਤੈਨੂੰ? ਇਹਨੂੰ ਪਤਾ ਨਹੀਂ ਕਿੰਨੀ ਗਰਮੀ ਲੱਗਦੀ ਆ।
ਬੰਦ ਕਰ ਤੇ ਬਾਹਰ ਠੰਡ ਲੱਗਦੀ ਆ।
ਬੰਦ ਕਰਦਾ? ਹੋਰ ਪੁੱਤ ਪੱਖਾ ਚਲਾਉਣੀ ਆਪਾਂ। ਅੱਛਾ, ਇੱਕ
ਮੇਰਾ ਸਰੀਰ ਬਸ।
ਸਰੀਰ ਬਰਫ ਬਣ ਗਿਆ ਨਾ, ਇਹਨੂੰ ਚੰਗੀ ਤਰ੍ਹਾਂ ਢੱਕ ਕੇ ਸਾਰਾ ਦੁਬਾਰਾ ਇਹਦੇ ਵਾਂਗੂ ਲੈ ਕੇ। ਨਹੀਂ, ਕੋਈ ਨਾ, ਨਹੀਂ, ਸਹੀ ਕਰਕੇ ਲਿਖ। ਚੱਲ ਮੈਂ ਏਸੀ ਬੰਦ ਕਰਕੇ ਨਹੀਂ, ਮੈਨੂੰ ਤਾਂ ਆਪ ਠੰਡ ਲੱਗਦੀ ਹੈ। ਇਹ ਚਲਾ ਲੈਂਦਾ ਵਾ। ਉਸ ਦਿਨ ਅਸੀਂ ਤਾਂ ਸਰਵਿਸ ਵੈਸੇ ਕਰਾ ਕੇ ਰੱਖ ਲਈ ਏਸੀ ਦੀ। ਮੈਂ ਉੱਪਰ ਚੜ ਗਈ। ਇਹ ਕੁਲਵੀਰ ਦੀ ਅਲਮਾਰੀ ਪਈ ਆ ਨਾ, ਇਹ ਨਾ ਕਰਦੇ ਬੰਦ। ਚੱਲ ਹੋ ਗਿਆ। ਤੇ ਅਸੀਂ ਤਾਂ ਉਦਾਂ ਹੀ ਸਰਵਿਸ ਕਰਾ ਲਈ ਵੀ ਚਲ ਬਾਅਦ ਚ ਟਾਈਮ ਨਹੀਂ ਲੱਗਣਾ ਹਨਾ, ਵੀ ਇਹਦੀ ਸਰਵਿਸ ਕਰਾ ਲਈਏ ਹਨਾ, ਫਿਰ ਕੱਸ ਜਿਹਾ ਬਾਹਲਾ ਹੋ ਜਾਂਦਾ। ਤੇ ਇਹਨੂੰ ਐਂ ਹੋ ਗਿਆ ਵੀ ਮੰਮੀ ਪਾਪਾ ਨੇ ਸਾਨੂੰ ਸਰਵਿਸ ਕਰਵਾਈ ਹੈ ਚਲਵਾਉਣ ਵਾਸਤੇ। ਇਹ ਉਦਾਂ ਤਾਂ ਦੋ ਤਿੰਨ ਵਾਰੀ ਚਲਵਾ ਹਟਿਆ ਵਾ, ਪਰ ਹੱਲੇ ਮੌਸਮ ਨਹੀਂ ਨਾ ਟਾਈਟ ਦਾ। ਹਾਏ ਬੁੱਢਾ, ਆਹ ਗਲਤ ਆ, ਆਹ ਵੀ ਗਲਤ ਆ। ਆਹ ਨਾ ਲਿਖ ਤੂੰ, ਇੱਥੋਂ ਇੱਥੋਂ ਤੱਕ ਲਿਖ ਆ, ਮੈਂ ਸਿਖਾਉਂਗੀ ਤੈਨੂੰ। ਆਹ ਤੂੰ ਸਹੀ ਲਿਖਿਆ ਬਿਲਕੁਲ, ਆਹ ਸਾਰੇ ਗਲਤ ਆ, ਆਹ ਵੀ ਗਲਤ ਆ, ਇਹ ਤਿੰਨੇ ਇਰੇਜ਼ ਕਰ ਦੇ। ਕੁਲਵੀਰ ਨੂੰ ਰੇਜ਼ਰ ਹੀ ਨਹੀਂ ਲੱਭਦੀ, ਕਿੱਥੇ ਗਈ ਕਿੱਥੇ ਨਹੀਂ। ਬੇਟਾ, ਤੇਰੀ ਪੈਨਸਲ ਦੇ ਪਿੱਛੇ ਰੇਜ਼ਰ ਹੀ ਆ ਕੁਲਵੀਰ।
ਮਮਾ ਜੀ।
ਹਾਂਜੀ।
ਆਵੇ।
ਕੀ ਕਰੇਗਾ?
ਬਸ। ਚੱਲ ਕੁਲਵੀਰ, ਮੈਂ ਤੈਨੂੰ ਪੁੱਛਦੀ ਆਂ, ਤੈਨੂੰ ਤੇਰਾ ਫੇਵਰੇਟ ਕਲਰ ਕਿਹੜਾ ਵਾ? ਦੱਸ, ਤੇਰਾ ਇਹਨਾਂ ਚੋਂ ਫੇਵਰੇਟ ਕਲਰ ਕਿਹੜਾ ਸਾਰਿਆਂ ਚੋਂ? ਆ ਵੀ ਦੇ ਦੇ। ਕਿਹੜਾ ਵਾ ਫੇਵਰੇਟ ਕਲਰ ਇਹਨਾਂ ਚੋਂ ਤੇਰਾ?
ਇੱਧਰ ਚ।
ਹਾਂ।
ਦੋ ਤਿੰਨ ਕਲਰ ਤੋਂ।
ਨਹੀਂ ਨਹੀਂ, ਇੱਕ ਬਤਾ ਕਿਹੜਾ।
ਨਹੀਂ, ਤਿੰਨ।
ਚੱਲ ਤਿੰਨ ਬਤਾ, ਵੇਖਦੇ ਇਹਦਾ ਕਿਹੜਾ ਫੇਵਰੇਟ ਆ। ਅੱਛਾ, ਔਰੇਂਜ, ਗ੍ਰੀਨ, ਯੈਲੋ। ਤੇ ਸਾਰੇ ਕੱਢ ਲਾ ਫਿਰ, ਗ੍ਰੀਨ ਫੇਰ ਕੱਢ ਲਿਆ।
ਨਹੀਂ ਨਹੀਂ, ਜੀ ਦੀ ਲੈ ਲੈ ਜੀ।
ਨਹੀਂ, ਤੇ ਸਾਰੇ ਕੱਢ ਲਾ ਫਿਰ।
ਦੀ ਲੈ ਲੈ ਜੀ, ਦੀ ਲੈ।
ਅੱਜ ਨਹੀਂ ਨਹੀਂ, ਪਹਿਲਾਂ ਇਹਨੇ ਆਪ ਮੈਨੂੰ ਪੁੱਛਿਆ ਸੀ ਇਹਦਾ ਫੇਵਰੇਟ ਕਲਰ ਕਿਹੜਾ ਵਾ। ਹੁਣ ਤਾਂ ਇਹ ਐਵੇਂ ਕੈਮਰਾ ਔਨ ਕਰਕੇ ਕਹੀ ਜਾਂਦਾ ਗਾਇਸ। ਇਹਨੇ ਆਹ ਵਾਲੀ ਪੈਨਸਲ ਚੱਕੀ ਬਲੂ, ਹਨਾ, ਕਹਿੰਦਾ ਮੇਰਾ ਸਭ ਤੋਂ ਫੇਵਰੇਟ ਇਹ ਕਲਰ ਆ ਤੇ ਇਹ ਸ਼ਾਰਪ ਕਰਕੇ ਦਿਓ ਮੰਮੀ। ਮੈਂ ਕਿਹਾ ਚੱਲ ਠੀਕ ਆ, ਮੈਂ ਕਰ ਦਿੰਨੀ ਆ। ਤੇ ਮੈਂ ਬੜੀ ਹੈਰਾਨ ਆ ਵੀ ਲੜਕਿਆਂ ਨੂੰ ਹਮੇਸ਼ਾ ਬਲੂ ਕਲਰ ਹੀ ਕਿਉਂ ਪਸੰਦ ਹੁੰਦਾ। ਆ ਲੈ।
ਬਲੂ ਕਲਰ ਤਾਂ ਸਭ ਪਸੰਦ ਆ।
ਕਿਉਂ ਪਸੰਦ ਆਉਂਦਾ, ਦੱਸ? ਬੁਆਏਜ਼ ਨੂੰ ਹਮੇਸ਼ਾ ਬਲੂ ਕਲਰ ਹੀ ਪਸੰਦ ਹੁੰਦਾ, ਭਾਵੇਂ ਉਹ ਛੋਟੇ ਹੋਣ ਚਾਹੇ ਉਹ ਵੱਡੇ ਹੋਣ। ਇਹਨੇ ਹਮੇਸ਼ਾ ਬਲੂ ਕਲਰ ਦੀ ਚੀਜ਼ ਨੂੰ ਹੀ ਟੱਚ ਕਰਨਾ। ਹੁਣ ਵੀ ਇਹਨੇ ਆ ਬਲੂ ਪੈਨਸਲ ਹੀ ਮੇਰੇ ਤੋਂ ਸ਼ਾਰਪ ਕਰਵਾਈ। ਚੱਲ ਕੁਲਵੀਰ, ਖਤਮ, ਫਿਨਿਸ਼ ਕਰ ਬੇਟਾ।
ਬਲੂ ਹੈ।
ਉਹ ਬੇਟਾ, ਉਹਨੂੰ ਫਿਨਿਸ਼ ਕਰੋ, ਇਹਨੂੰ ਇਰੇਜ਼ ਕਰੋ, ਇਹਨਾਂ ਤਿੰਨਾਂ, ਇਹਨੂੰ, ਇਹਨੂੰ ਤੇ ਇਹਨੂੰ ਇਰੇਜ਼ ਕਰ ਦਿਓ। ਆਹ ਲਿਖ ਲਓ, ਬਾਕੀ ਮੈਂ ਤੁਹਾਨੂੰ ਲਿਖਾ ਦਿੰਨੀ। ਓਕੇ, ਠੀਕ ਆ। ਇਹ ਮੈਂ ਹੌਲੀ ਹੌਲੀ ਨਾ ਇਹਨੂੰ ਆਦਤ ਪਾਉਣੀ, ਕਿਉਂਕਿ ਇਹਨੂੰ ਬਹੁਤ ਆਦਤ ਆ ਕਿ ਮੰਮਾ ਮੇਰੇ ਕੋਲ ਬਹਿ ਕੇ ਮੈਨੂੰ ਵਰਕ ਕਰਾਵੇ, ਮੰਮਾ ਮੇਰੇ ਕੋਲ ਬਹਿ ਕੇ ਮੈਨੂੰ ਵਰਕ ਕਰਾਵੇ। ਇਹਨੂੰ ਇਹ ਚੀਜ਼ ਦਾ ਹੈ ਹੀ ਨਹੀਂ ਵੀ ਮੈਂ ਆਪਣੇ ਆਪ ਕਰ ਲਾਂ। ਹੁਣ ਮੈਨੂੰ ਆਦਤ ਪਾਉਣੀ ਪਈ ਆ ਕਿ ਹੌਲੀ ਹੌਲੀ ਇਹ ਖੁਦ ਕਰੇ, ਆਪਦੀਆਂ ਚੀਜ਼ਾਂ ਨੂੰ ਆਪ ਮੈਨੇਜ ਕਰਨਾ ਸਿੱਖੇ।
ਦੂਜੀ ਰੇਜ਼ਰ ਦਾ ਤੁਹਾਡਾ।
ਕੀ ਕਹਿ ਰਿਹਾ ਵਾ?
ਮੈਂ ਤਾਂ ਇਹ ਤੇ ਪੈਨਸਿਲ ਤੁਹਾਡੀ ਲਈ ਪੈਨਸਿਲ।
ਕਿੰਨੇ ਸੋਹਣੇ ਕਲਰ ਆ ਨਾ। ਸਾਡੇ ਵੇਲੇ ਤਾਂ ਕੁਲਵੀਰ ਇੱਕੋ ਹੀ ਨਟਰਾਜ ਦੀਆਂ ਪੈਨਸਲਾਂ ਆਉਂਦੀਆਂ ਹੁੰਦੀਆਂ ਸੀ, ਹੁਣ ਤਾਂ ਬਹੁਤ ਜ਼ਿਆਦੀਆਂ ਕੰਪਨੀਆਂ ਅਲੱਗ-ਅਲੱਗ ਦੀਆਂ ਪੈਨਸਲਾਂ ਆਉਣ ਲੱਗ ਗਈਆਂ। ਸਾਡੇ ਲਈ ਤਾਂ ਇੱਕੋ ਹੀ ਹੁੰਦੀਆਂ ਸੀਗੀਆਂ, ਉਹ ਲਾਲ ਜਿਹੇ ਰੰਗ ਦੀਆਂ, ਲਾਲ ਤੇ ਕਾਲੇ ਰੰਗ ਦੀਆਂ। ਸਾਡੇ ਤਾਂ ਸਟੱਡੀ ਦਾ ਮੈਥਡ ਵੀ ਬੋਰਿੰਗ ਜਿਹਾ ਹੁੰਦਾ ਸੀ। ਇਹਨਾਂ ਲਈ ਤਾਂ ਹਾਂ, ਹੁਣ ਬਹੁਤ ਸਾਰੀਆਂ ਚੀਜ਼ਾਂ ਐਡਵਾਂਸ ਆ ਚੁੱਕੀਆਂ ਵਾ ਨਾ, ਇਹ ਫੇਰ ਵੀ ਨਹੀਂ ਪੜ੍ਹਦੇ। ਕੈ ਕਾ ਠੱਠਾ ਡੱਡਾ ਢੱਡਾ ਲਿਖ। ਇਹਨੂੰ ਪੰਜਾਬੀ ਇਸ ਵਾਰ ਲੱਗ ਗਈ ਆ, ਬਹੁਤ ਅੱਛੀ ਗੱਲ ਆ ਨਾ ਇਹਨੂੰ ਪੰਜਾਬੀ। ਬੇਟਾ, ਇਹ ਕਿਹੜਾ ਸ਼ਾਰਪ ਆ ਨਾ, ਗਲਤ ਗੱਲ ਆ ਕੁਲਵੀਰ, ਤੂੰ ਸਾਰੀਆਂ ਪੈਨਸਲਾਂ ਸਾਰੀਆਂ ਇਹਨੇ ਖਰਾਬ ਕਰ ਦੇਣੀਆਂ ਇੱਕ ਦੋ ਦਿਨ ਚ ਹੀ ਕਰ। ਡੱਬੀ ਲਿਆਇਆ ਅੱਜ, ਇੱਕ ਦੋ ਦਿਨ ਹੀ ਕੱਢੂਗਾ ਬਸ ਇਹ।
ਇਹ ਕੀ ਆ, ਮੈਂ ਸਾਦੀ ਕਰਤੀ।
ਠੀਕ ਆ ਫਿਰ।
ਆਦੇ ਹੱਥ ਦਾ।
ਆਪਣੀ ਸਟੱਡੀ ਤੇ ਫੋਕਸ ਕਰ। ਇਹ ਪਤਾ ਨਹੀਂ ਕੀ ਗੱਲ, ਸਟੱਡੀ ਵੱਲ ਬਿਲਕੁਲ ਧਿਆਨ ਨਹੀਂ ਦਿੰਦਾ। ਸਟੱਡੀ ਤੇ ਫੋਕਸ ਕਰ ਬੇਟਾ। ਵੇਖੀਏ, ਤੈਨੂੰ ਮੈਂ ਸਾਰਾ ਦਿਖਾਉਣੀ ਇਹਦਾ ਲਾਈਵ ਟੈਲੀਕਾਸਟ। ਕੁਲਵੀਰ ਕਰ ਰਿਹਾ ਪੜ੍ਹਾਈ ਤੇ ਮੈਂ ਰੱਖ ਰਹੀ ਹਾਂ ਉਹਦਾ ਧਿਆਨ ਵੀ ਸਟੱਡੀ ਦੇ ਵਿੱਚ ਕੋਈ ਮਿਸਟੇਕ ਨਾ ਕਰੇ। ਇਹਦੀ ਰਾਈਟਿੰਗ ਬਹੁਤ ਗੰਦੀ ਹੋ ਚੁੱਕੀ ਸੀ ਨਾ, ਕਿਉਂਕਿ ਇਹਦੇ ਲਾਸਟ ਟਾਈਮ ਟੀਚਰ ਨਾਲ ਕੁਛ ਇਸ਼ੂ ਹੋ ਗਏ ਸੀਗੇ ਤੇ ਉਹਨਾਂ ਇਸ਼ੂ ਹੋਣ ਦੇ ਕਾਰਨ ਨਾ ਵੀ ਉਹਨੇ ਇਹਦੇ ਵੱਲ ਧਿਆਨ ਨਹੀਂ, ਖਿਆਲ ਨਹੀਂ ਕੀਤਾ। ਜਿਵੇਂ ਆਉਂਦਾ ਸੀ ਉਹ ਰਾਈਟ ਰਾਈਟ ਕਰੀ ਜਾ ਰਹੀ। ਇਸ ਵਾਰ ਵੀ ਸੇਮ ਆ ਸਿਚੁਏਸ਼ਨ ਤਾਂ, ਬਟ ਹੁਣ ਮੈਂ ਦੇਖਦੀ ਹਾਂ, ਆਹ ਵਾਲਾ ਮੰਥ ਦੇਖਦੀ ਹਾਂ, ਜੇ ਠੀਕ ਆ ਠੀਕ ਆ, ਨਹੀਂ ਤਾਂ ਅਦਰਵਾਈਜ਼ ਮੈਂ ਤਾਂ ਸਕੂਲ ਚੇਂਜ ਕਰੂੰਗੀ। ਹਾਂਜੀ, ਕੀ ਹੋਇਆ ਬੇਟਾ? ਕਾਹਤੋਂ ਆ ਗਏ? ਪੜ੍ਹਾਈ ਕਾਹਤੋਂ ਨਹੀਂ ਕਰਦੇ ਪਏ?
ਹੁਣ ਤੈਨੂੰ ਬਾਥਰੂਮ ਆ ਗਿਆ। ਇਹਨੂੰ ਬਾਥਰੂਮ, ਸੁੱਸੂ, ਪੋਟੀ, ਸਾਰਾ ਕੁਛ ਇਹਨੂੰ ਪੜ੍ਹਾਈ ਬਾਹਰ। ਦਰਵਾਜ਼ਾ ਖੋਲ੍ਹ ਲਾ, ਦਰਵਾਜ਼ਾ ਖੋਲ੍ਹ ਲਾ ਬੇਟਾ। ਤੇ ਇਹਨੇ ਨਾ ਮਤਲਬ ਕਿ ਵੀ ਉਦੋਂ ਹੀ ਆਉਣਾ ਜਦੋਂ ਇਹਨੇ ਸਟੱਡੀ ਕਰਨੀ ਆ। ਇਹ ਫੋਨ ਦੇਖਦਾ ਹੋਵੇ, ਇਹ ਖੇਡਦਾ ਹੋਵੇ, ਨਾ ਇਹਨੂੰ ਪਿਆਸ ਲੱਗਣੀ, ਨਾ ਇਹਨੂੰ ਭੁੱਖ ਲੱਗਣੀ, ਨਾ ਇਹਨੂੰ ਬਾਥਰੂਮ ਆਉਣਾ। ਇਸ ਦੀ ਤਾਂ ਸ਼ਰਤ ਹੈ ਇਸ ਗੱਲੋਂ। ਮੈਂ ਤੁਹਾਨੂੰ ਦਿਖਾ ਦੂੰਗੀ ਕਿਤੇ ਖੇਡਦਾ, ਭਲਾ 3 ਘੰਟੇ ਖੇਡਦਾ ਰਵੇ, ਇਹਨੇ ਨਹੀਂ ਕਹਿਣਾ ਮੰਮਾ ਮੈਨੂੰ ਭੁੱਖ ਲੱਗੀ ਆ। ਚਾਹੇ 4 ਘੰਟੇ ਖੇਡਦਾ ਰਵੇ, ਇਹਨੇ ਨਹੀਂ ਕਹਿਣਾ ਮੰਮਾ ਮੈਨੂੰ ਬਾਥਰੂਮ ਆਇਆ। ਪਰ ਜਦੋਂ ਸਟੱਡੀ ਕਰਨ ਇਹਨੂੰ ਬਿਠਾ ਦਈਏ ਨਾ, ਉਦੋਂ ਇਹਨੂੰ ਭੁੱਖ ਲੱਗਣੀ ਸਟਾਰਟ ਹੋ ਜਾਣੀ ਆ, ਉਦੋਂ ਹੀ ਇਹਨੂੰ ਬਾਥਰੂਮ ਆਉਣਾ ਵਾ, ਉਦੋਂ ਹੀ ਇਹਨੂੰ ਬਾਕੀ ਸਾਰੇ, ਉਦੋਂ ਹੀ ਇਹਦੇ ਦਰਦ ਹੋਣਾ ਵਾ, ਉਦੋਂ ਹੀ ਇਹਨੇ ਬਿਮਾਰ ਹੋਣਾ। ਇਹਨੂੰ ਸਾਰੇ ਕੰਮ ਉਦੋਂ ਹੀ ਯਾਦ ਆਉਂਦੇ ਆ। ਪਤਾ ਨਹੀਂ ਇਹ ਕਿਹੋ ਜਿਹਾ ਵਾ, ਪਤਾ ਨਹੀਂ ਸਟੱਡੀ ਤੋਂ ਟਾਲ ਦਿੰਦਾ, ਮਾਰਾ ਹੀ ਕਹਿ ਦਿੰਦਾ ਐਵੇਂ। ਚੱਲ ਬੇਟਾ ਚੱਲ, ਸਕੂਲੇ ਵੀ ਐਂ ਕਰਦਾ ਹੋਊਗਾ। ਸਕੂਲ ਵੀ ਮੈਂ ਹੁਣ ਇਹਦੀ ਟੀਚਰ ਨੂੰ ਕਹਿਣਾ ਵਾ ਕਿ ਬਈ ਸਾਹਿਬ, ਇਹਨੂੰ ਜ਼ਿਆਦਾ ਟਾਈਮ ਵਾਸ਼ਰੂਮ ਨਹੀਂ ਭੇਜਣਾ ਗਾ। ਚੱਲ ਚੱਲ। ਨਹੀਂ, ਜਦ ਇਹਦਾ ਇੰਨੇ ਚਿਰ ਦਾ ਫੋਨ ਤੇ ਟੀਵੀ ਦੇਖੀ ਜਾ ਰਿਹਾ ਸੀ, ਉਦੋਂ ਨਹੀਂ ਤੈਨੂੰ ਬਾਥਰੂਮ ਆਇਆ ਹੈ ਬੇਟਾ? ਓਏ ਕੁਲਵੀਰ, ਨਾ ਮੇਰਾ ਬੱਚਾ, ਅੱਛੇ ਬੱਚੇ ਨਾ ਕਦੀ ਵੀ ਗਲਤ ਕੰਮ ਨਹੀਂ ਕਰਦੇ। ਟੇਬਲ ਟੁੱਟ ਜੂਗਾ ਬੇਟਾ। ਨਾ ਮੇਰੀ ਜਾਨ, ਨਾ ਸੁਣਿਆ। ਸਟੱਡੀ ਕਰੋ ਬੇਟਾ ਜੀ, ਤੁਸੀਂ ਸਟੱਡੀ ਕਰੋ। ਕਰ ਲੈ ਬੇਟਾ, ਕਰ ਲੈ। ਠੀਕ ਹੈ ਗਾਇਸ, ਅਸੀਂ ਹੁਣ ਛੋਟੀ ਜਿਹੀ ਉਹਦੀ ਸ਼ੁਰੂਆਤ ਕੀਤੀ ਹੈ ਕਿ ਅਸੀਂ ਦੁਬਾਰਾ ਫਿਰ ਤੋਂ ਬਲੌਗ ਬਣਾਉਣਾ ਸ਼ੁਰੂ ਕਰੀਏ ਨਾ। ਕੁਲਵੀਰ ਬਿਲਕੁਲ ਹੀ ਭੁੱਲ ਗਿਆ ਸੀ। ਕੁਲਵੀਰ ਮੇਰਾ ਬਿਲਕੁਲ ਸਾਥ ਨਹੀਂ ਸੀ ਦਿੰਦਾ। ਅੱਜ ਵੀ ਮੈਨੂੰ ਡਾਂਟ ਕੇ ਨਾ, ਬਹੁਤ ਡਾਂਟਿਆ, ਤਾਂ ਇਹਨੇ ਦਿਨ ਜਾ ਕੇ ਮੇਰੇ ਨਾਲ ਥੋੜ੍ਹਾ ਜਿਹਾ ਬਲੌਗ ਬਣਾਇਆ ਵਾ ਹਨਾ ਹੁਣ। ਤੇ ਹੁਣ ਇਹਨੇ ਸਟੱਡੀ ਦਾ ਟਾਈਮ ਹੋ ਗਿਆ, ਚਲੋ ਸਟੱਡੀ ਕਰ ਲੂਗਾ ਥੋੜ੍ਹਾ ਟਾਈਮ ਬਾਅਦ ਚ ਫੇਰ। ਨਹੀਂ ਤਾਂ ਇਹ ਦੁਪਹਿਰ ਟਾਈਮ ਮੇਰੇ ਨਾਲ ਡੇਲੀ ਵਲੌਗ ਬਣਾਉਂਦਾ ਹੁੰਦਾ ਸੀ। ਇਹ ਵੀ ਹੁਣ 1 ਮਹੀਨਾ ਹੋ ਗਿਆ, 2 ਮਹੀਨੇ ਦਾ ਗੈਪ ਪੈ ਗਿਆ, ਇਹ ਵੀ ਭੁੱਲ ਭੁੱਲ ਗਿਆ ਵਿਚਾਰਾ। ਨਹੀਂ ਤਾਂ ਮੈਂ ਇੱਕ ਸਮਾਂ ਦੀ ਕਹਿ ਦਿੰਦੀ ਹੁੰਦੀ ਸੀ, ਕੁਲਵੀਰ ਵੀ ਮੇਰੇ ਕੋਲ ਟਾਈਮ ਨਹੀਂ ਜਾਂ ਕਿਵੇਂ ਆ, ਇਹਨੇ ਕਹਿਣਾ ਨਹੀਂ ਮੰਮੀ, ਆਪਾਂ ਵਲੌਗ ਤਾਂ ਬਣਾਉਣਾ ਹੀ ਬਣਾਉਣਾ ਵਾ ਨਾ, ਕਿਸੇ ਵੀ ਤਰੀਕੇ ਬਣਾਈਏ। ਹੁਣ ਇਹਦਾ ਵੀ ਇੰਟਰਸਟ ਘਟ ਗਿਆ ਵਾ। ਹੌਲੀ ਹੌਲੀ ਦੇਖਦੇ ਹਾਂ, ਸ਼ੁਰੂਆਤ ਆ ਜੀ। ਤੇ ਜੇ ਚੰਗੀ ਲੱਗੀ ਵੀਡੀਓ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।
ਬਸ ਇੱਦਾਂ ਤੇ ਪਲਾਟ ਬਣਾਉਣਾ।
ਓਕੇ, ਬਾਏ ਬਾਏ ਜੀ। ਕੀ ਕਹਿਣਾ ਪੁੱਤ?
ਮੈਂ ਤੇ ਇਹ ਬਸ ਇੱਦਾਂ ਹੀ ਪਲਾਟ ਬਣਾਉਣਾ।
ਨਹੀਂ ਨਹੀਂ ਪੁੱਤ, ਆਪਾਂ ਵੱਡਾ ਬਲੌਗ ਬਣਾਉਣਾ ਵਾ। ਤੂੰ ਕੰਮ ਨਹੀਂ ਨਾ ਕਰਦਾ, ਸਟੱਡੀ ਨਹੀਂ ਕਰਦਾ, ਮੈਂ ਤਾਂ ਕਰਕੇ ਨਹੀਂ ਬਣਾਉਂਦੀ ਪਈ। ਮੈਂ ਕਿਹਾ ਪਹਿਲਾਂ ਇਹਨੂੰ ਸਟੱਡੀ ਕਰਾ ਦਈਏ, ਫਿਰ ਬਣਾਉਣੀ ਆ।
ਮੰਮੀ, ਇਹ ਫੜੋ ਜੀ, ਸਾਰਾ ਜੀ।